ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਰੋਡੇ ਦੇ ਵਿੱਚ। ਰੋਡੇ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ ਤੇ ਇਸ ਟਾਈਮ ਮੈਂ ਜਿਸ ਘਰ ਦੇ ਵਿੱਚ ਜਿਸ ਚਿਹਰੇ ਦੇ ਕੋਲੇ ਮੌਜੂਦ ਆ ਮਿੱਤਰੋ, ਵੱਡਾ ਨਾਮ ਆ ਭਾਈ ਬੱਬੇ ਦੇ ਕੋਲੇ। ਜਾਨਵਰ ਦਿਖਾਉਣੇ ਆ ਤੁਹਾਨੂੰ ਮਿੱਤਰੋ, ਨੀਲੀ ਰਾਵੀ ਨਸਲ ਦੇ, ਇੱਕ ਬੂਰੀ ਨੀਲੀ ਰਾਵੀ ਦੀ ਝੋਟੀ ਵਿਖਾਉਣੀ ਆ, ਇੱਕ ਹੋਰ ਝੋਟੀ ਬੜੇ ਕੱਦ ਕਾਠ ਵਾਲੀ ਵਿਖਾਉਣੀ, ਤਿੰਨ ਛੋਟੀ ਉਮਰ ਦੇ ਬੱਚੇ ਵਿਖਾਉਣੇ ਆ। ਕਰਦੇ ਗੱਲਬਾਤ ਆਪਾਂ ਬਾਈ ਦੇ ਨਾਲ, ਸਾਰੀ ਡਿਟੇਲ ਜਾਣਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਸਾਹਿਬ, ਹੋ ਠੀਕ ਠਾਕ?
ਕੀ ਹਾਲ ਚਾਲ? ਠੀਕ ਠਾਕ ਹੋ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ ਜੀ, ਬਹੁਤ ਵਧੀਆ।
ਸਿਹਤਾਂ ਦੇ ਪਰਿਵਾਰ? ਚਲੋ ਸ਼ੁਕਰ। ਅੱਛਾ, ਅੱਜ ਜਾਨਵਰ ਕਿੰਨੇ ਦਿਖਾਵਾਂਗੇ ਜੀ?
ਇਹ ਸਰਵੇ ਅੱਜ ਆਪਣੇ ਕੋਲ ਹੈਗੇ ਆ 4-5।
ਚਾਰ ਪੰਜ।
ਹਾਂਜੀ।
ਇਹ ਝੋਟੀ ਵੱਡੀ ਤੋਂ ਹੀ ਸ਼ੁਰੂਆਤ ਕਰੀਏ ਹਨਾ?
ਹਾਂ, ਵੱਡੀ ਤੋਂ ਕਰ ਲਓ ਜੀ।
ਹਾਂ, ਇਹਦੀ ਕੀ ਡਿਟੇਲ ਆ ਬਾਈ? ਬਲਵੀਰ ਖੋਲੀ ਬਾਈ।
ਇਹ ਸਰਵੇ ਦੂਜਾ ਬੱਲੂ ਦੀ ਹੈਗੀ ਇਹ।
ਠੀਕ ਹੈ ਜੀ।
ਆਪਣੇ ਕੋਲੇ ਕੱਲ ਬੰਦੇ ਬਣਾਉਣ ਲਿਆਏ ਸੀ, ਉਹਨਾਂ ਨੇ ਲੈਣੀ ਸੀ ਤੋਕੜ ਗੱਭਣ ਮੈਂਹ, ਤੇ ਉਹ ਮੈਂ ਤੋਕੜ ਗੱਭਣ ਮੈਂਹ ਲਾਈ ਜਾਂਦਾ ਸੀ ਤੇ ਉਹ ਮੈਨੂੰ ਆਂਹਦੇ, ਕਹਿੰਦੇ ਯਾਰ ਵੀ ਕਿੰਨਾ ਦੁੱਧ ਆ?
ਠੀਕ ਹੈ, ਠੀਕ ਹੈ ਜੀ।
ਮੈਂ ਕਿਹਾ ਵੀ 8-9 ਕਿਲੋ ਦੁੱਧ ਹੈਗਾ।
ਹਾਂਜੀ।
ਉਹ ਮੈਨੂੰ ਆਂਹਦੇ, ਕਹਿੰਦੇ ਯਾਰ ਜੇ ਅਸੀਂ ਤੈਨੂੰ ਝੋਟੀ ਦੇ ਦਿੰਦੇ, ਸਾਡੇ ਕੋਲੇ ਪੈਸੇ ਵੀ ਇੰਨੇ ਕੁ ਬਣਦੇ, ਇੰਨੇ ਕੁ ਵੀ ਕਰ ਲੈਂਦੇ ਆ।
ਹਾਂ
ਮੈਂ ਕਿਹਾ ਚਲੋ ਹੁੰਦਾ ਉਹ ਘਰਾਂ ਦੇ ਵਿੱਚ।
ਹਾਂ,
ਤੇ ਕੱਲ ਇਹ ਆਪਾਂ ਬਣਵਾ ਵੀ ਦਿੱਤੀ ਆਪਦੇ ਮਾਲੀ ਤੋਂ, ਬਣਾਉਣ ਹੀ ਲੈ ਕੇ ਆਏ ਸੀ ਉਹ ਵੈਸੇ।
ਠੀਕ ਹੈ ਜੀ। ਹੁਣ ਬਣ ਵੀ ਗਈ ਹੈ।
ਹਾਂ,
ਠੀਕ ਆ ਬਾਈ ਫਿਰ ਤਾਂ ਯਾਰ। ਅੱਛਾ, ਤੇ ਦੁੰਦੋ ਦੋਂਦੀ ਕਿ ਖੀਰੀ ਹੋਈ ਹੈ?
ਤੇ ਇਹ ਤਾਂ ਹਜੇ ਹੁਣੇ ਹੀ ਹੋਈ ਆ ਦੋਂਦੀ, ਆਪਾਂ ਦੰਦ ਆ ਮੂੰਹ ਦਾ ਪਤਾ ਨਹੀਂ ਕਿਉਂ ਮੈਂ ਵੇਖੀ ਸੀ ਕੱਲ, ਆਵੇ ਹਜੇ ਹੁਣੇ ਹੀ ਹੋਈ ਆ ਯਾਨੀ ਆਵੇ।
ਹਾਂ, ਵਿਖਾ ਦਈਏ ਮਾੜੇ ਜਿਹੇ। ਬਸ ਠੀਕ ਹੈ।
ਹਾਂ,
ਤੇ ਰੇਟ ਬਾਈ ਫਿਰ?
ਰੇਟ ਸਰ ਮੈਂ ਫੋਨ ਤੇ ਹੀ ਕਰ ਲਾਂਗੇ।
ਠੀਕ ਆ ਮਹਾਰਾਜ, ਠੀਕ ਹੈ।
ਹਾਂ,
ਲੈ ਮਿੱਤਰੋ, ਮਾਰਕਿੰਗ ਵੇਖ ਸਕਦੇ ਆ ਤੁਸੀਂ, ਮੂੰਹ ਮੱਥੇ ਦੀ ਚੰਗੀ ਆ, ਕੁਆਲਿਟੀ ਚੰਗੀ ਆ, ਦੇਖ ਸਕਦੇ ਜਿੰਨੀ ਹੈਗੀ ਝੋਟੀ।
ਸਿੰਗ ਸੁੰਗ ਬਹੁਤ ਚੰਗਾ ਲੱਗਾ, ਥਣ ਬੜਾ ਚੰਗਾ ਹਾਲੇ ਦੀ ਨੂੰ, ਬਹੁਤ ਕੱਦ ਕਰੂਗੀ ਵੇਖੀ
ਕੱਦ ਬਹੁਤ ਆ ਬਾਈ। ਡਰਦੀ ਆ ਥੋੜੀ ਜੀ। ਚੱਲ ਕੋਈ ਨੀ, ਬਣਦੇ ਆ ਕਰੀ ਬਣਦੇ ਬਲਵੀਰ ਬਾਈ।
ਬੰਦ ਥਣਾਂ ਥੁਣਾ ਦਾ ਏਡੇ ਏਡੇ ਉਂਗਲ ਜਿਹੜੇ ਏਡੇ ਥਣ ਹੈ।
ਚੱਲ ਨਹੀਂ ਠੀਕ ਆ ਬਾਈ।
ਹਾਂ,
ਅੱਛਾ ਬੱਬੇ ਬਾਈ, ਆ ਜਿਹੜੀ 2 ਨੰਬਰ ਤੇ ਝੋਟੀ ਆ ਬੂਰੀ।
ਇਹਦਾ ਸਰ ਹੁਣ ਪੁੱਛਣਾ ਹੀ ਕੀ ਹੈ ਇਹਦਾ ਤਾਂ ਹਨਾ, ਬੂਰੀ ਨੀਲੀ ਦਾ ਤੈਨੂੰ ਪਤਾ ਮੈਂ ਹਰ ਇੱਕ ਵੀਡੀਓ 'ਚ ਪਾਪਾ ਮੈਨੂੰ ਹੁੰਦਾ ਵੀ ਪਵੇ।
ਹਾਂ, ਓਕੇ, ਬੂਰੀ ਝੋਟੀ ਚੰਗੀ ਆ ਵਾ ਨੀਲੀ ਦੀ ਹਨਾ।
ਬਾਹਲੀ ਚੰਗੀ ਆ ਸਰਬੇ, ਥਣ ਥੁਣ ਬੜਾ ਚੰਗਾ ਲੱਗਿਆ ਸੂਟ।
ਕਿੰਨੀ ਉਮਰ ਦੀ ਆ ਬਾਈ ਇਹ?
ਇਹ ਸਰਬੇ ਹੋਊਗੀ ਮੰਨ ਕੇ ਚਲੋ 2 ਸਾਲਾਂ ਦੇ, 2 ਸਾਲਾਂ ਤੋਂ ਘੱਟ ਹੋਵੇ ਮਹੀਨਾ ਖੰਡ, ਜਾਣੀ ਇੰਨੀ ਹੈਗੀ ਆ ਲਗਭਗ।
2 ਸਾਲਾਂ ਦੀ। ਠੀਕ ਆ। ਮਾਰਕਿੰਗ ਮੂਰਕਿੰਗ ਚੰਗੀ ਆ।
ਮੈਂ ਅੰਤ ਹੀ ਕੋਈ ਨਹੀਂ ਯਾਰ।
ਦੰਦੋ ਦੰਦੋ ਕਿਵੇਂ ਆ ਬਾਈ ਇਹ?
ਇਹ ਤਾਂ ਖੀਰੀ ਆ, ਦੁੱਧ ਦਿੰਦੀਆਂ ਜੀ ਹੈ, ਵਿਖਾ ਵੀ ਦਿੰਨੇ ਜੇ ਵੇਖਣੇ ਤਾਂ ਪਰ।
ਅੱਛਾ, ਦੁੱਧ ਖੀਰੀ ਹੋਈ ਨਹੀਂ ਬਾ। ਠੀਕ ਆ ਜੀ, ਕੋਈ ਗੱਲ।
ਹਾਂ
ਝੋਟੀ ਉਹਦੇ ਬਾਈ ਮਾ ਜਦੋਂ ਪਲ ਗਈ ਪੂਰਾ ਚਾਰ ਚੁਰ ਪੈ ਗਿਆ, ਘੈਂਟ ਬਣ ਜਾਊ।
ਹਾਂ ਹਾਂ, ਇਹ ਤਾਂ ਥੋੜੀ ਮਾੜੀ ਜਿਹੀ ਫਿੱਕੀ ਆ, ਹੋਰ ਕੋਈ ਚੱਕਰ ਨਹੀਂ ਆ, ਤੇ ਬਾਹਲੀ ਚੰਗੀ ਆ।
ਪਲੀ ਪੁਲੀ ਹੁੰਦੀ ਤੇ ਫਿਰ ਰੇਟ ਵੀ ਉਹ ਜਾਣਾ ਹੀ ਪਈ ਹਨਾ, ਫਰਕ ਤਾਂ ਪੈ ਹੀ ਜਾਂਦਾ।
ਹਾਂ ਹਾਂ, ਨਹੀਂ ਪਲੀ ਹੋਊ ਕੋਈ ਸਰਬੇ ਨੇ ਮਹੀਨੇ 'ਚ ਹੀ ਤਿਆਰ ਹੋ ਜਾਣਾ।
ਤੇ ਆ ਬਾਈ
ਇਹ ਸਰ ਹੋਊਗੀ ਇਹ ਮੇਰੇ ਹਿਸਾਬ ਨਾਲ 1.25 ਸਾਲ ਦੀ।
ਠੀਕ ਆ।
ਤੇ ਝੋਲੀ ਝਾੜੀ ਸਾਰੀ ਗੁਲਾਬੀ ਥਣ, ਦੋ ਗੁਲਾਬੀ ਥਣ ਇਹਦੇ।
ਠੀਕ ਆ।
ਤੇ ਥਣ ਬੜਾ ਮੋਟਾ ਲੱਗਿਆ।
ਠੀਕ ਆ। ਇਹ ਕਿੰਨੀ ਉਮਰ ਦੀ ਦੱਸਿਆ? ਕੱਟੀ ਗੋਲ ਗਾਲ ਬੜੀ ਆ ਹਨਾ?
ਬਾਹਲੀ ਚੰਗੀ ਯਾਰ ਸਰਬੇ, ਥਣ ਬੜਾ ਚੰਗਾ ਲੱਗਿਆ, ਗੁਲਾਬੀ ਮੂੰਹ ਦਾ।
ਚਾਰੇ ਪੈਰਾਂ ਦੇ ਨਿਸ਼ਾਨ ਵੀ ਹੈਗੇ ਆ।
ਸਾਰੇ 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 ਉਹ ਪਹਿਲੇ ਪਾਸੇ ਵੀ।
ਸਿੰਗੀ ਸੁੰਗੀ ਵੀ ਚੰਗੀ ਆ ਯਾਰ ਹਨਾ, ਅੱਖ ਉੱਖ ਬੜੀ ਚੰਗੀ ਆ ਕੱਟੀ ਦੀ ਯਾਰ, ਸੋਹਣੀ ਬਹੁਤ ਆ ਯਾਰ ਵਾਕਈ।
ਹਾਂ।
ਲੈ ਜਾ ਬਾਈ, ਕਿੰਨੇ ਦੀ ਦੇ ਦੇਂਗਾ ਬਾਈ ਇਹ?
ਫੋਨ ਤੇ ਹੀ ਕਰ ਲਾਂਗੇ ਸਰ ਸਾਰਿਆਂ ਦਾ ਰੇਟ।
ਇਹਦਾ ਤਾਂ ਦੱਸ ਦੇ ਯਾਰ, ਕੱਟੀ ਸੋਹਣੀ ਲਾਈ।
ਫੋਨ ਤੇ ਹੀ ਕਰ ਲਾਂਗੇ, ਕਾਹਦੇ ਪਿੱਛੇ ਹੋਣਾ।
ਅੱਛਾ, ਤਿੰਨ ਥਣ ਗੁਲਾਬੀ ਆ।
ਹਾਂਜੀ ਹਾਂਜੀ।
ਇੱਕ ਕਾਲਾ ਹੈ, ਤਿੰਨ ਥਣ ਗੁਲਾਬੀ ਤੇ ਇੱਕ ਕਾਲਾ, ਇਹਨੂੰ ਅੰਗ ਲੱਗਾ ਕਾ ਕੱਲਾ ਕੱਲਾ ਚੰਗਾ ਬਾਲਾ। ਦੇਖੋ ਬਾਈ ਕੱਟੀ ਕਰਾਂ ਦੀ ਮਿੱਤਰੋ, ਅੱਖ ਉੱਖ ਬੜੀ। ਅੱਛਾ ਬਾਈ, ਇੱਕ ਆ ਟੇਢੀ ਧਾਰੀ ਵਿੱਚ।
ਇਹ ਸਰ ਮੈਂ ਟੇਢੀ ਧਾਰੀ ਚ ਆ ਕੱਟੀ।
ਹਾਂ।
ਅੰਗ ਇਹਨੂੰ ਵੀ ਬਹੁਤ ਚੰਗੇ ਲੱਗੇ, ਚਮੜੀ ਚੁਮੜੀ ਬੜੀ ਪਤਲੀ ਇਹਦੀ ਵੀ। ਤੇ ਖੋਲ ਦੇ।
ਇਹ ਕਿੰਨੇ ਚਿਰ ਦੀ ਹੋਊਗੀ ਬਾਬੇ ਬਾਈ?
ਇਹ 1.25 ਸਾਲ ਦੇ ਲਗਭਗ ਇਹ ਹੋਊਗੀ।
1.25 ਸਾਲ ਦੇ। ਠੀਕ ਆ ਬਾਈ, ਧਾਰੀ ਧੂਰੀ ਬੜੀ ਚੰਗੀ ਆ ਨਾ।
ਬਾਹਲੀ ਚੰਗੀ ਸਰ ਦੂਜਾ ਚਾਰੇ ਪੈਰਾਂ ਤੇ ਨਿਸ਼ਾਨ, ਅੱਖ, ਮੂੰਹ, ਮੱਥਾ।
ਮੂੰਹ ਵੇਖੋ। ਬਣਦੇ ਬਾਈ, ਇਹ ਕਿੰਨੇ ਦੀ ਦੇ ਦਈਏ ਬਾਈ?
ਫੋਨ ਤੇ ਹੀ ਕਰ ਲਾਂਗੇ ਸਰ ਗੱਲ।
ਰੇਟ ਫੋਨ ਤੇ ਹੀ ਕਰੇਗਾ?
ਫੋਨ ਤੇ ਹੀ ਕਰ ਲਾਂਗੇ ਯਾਰ।
ਲੋਕ ਕਹਿੰਦੇ ਕਰਾ ਦਿਆ ਕਰ ਯਾਰ ਰੇਟ।
ਉਹ ਯਾਰ ਸਰ ਮੈਂ ਕਹਿ ਦਿੱਤਾ ਵੀ ਇੱਕ ਦਾ ਵੀ ਕਰਨਾ, ਫਿਰ ਦੂਜਿਆਂ ਦਾ ਵੀ ਨਾਲ ਹੀ ਇੱਕ ਹੈਗਾ ਨਾ।
ਨਹੀਂ, ਮਤਲਬ ਕਈ ਭਰਾ ਕਹਿ ਦਿੰਦੇ ਵੀ ਯਾਰ ਚੱਲ ਐ ਹੁਣ ਵੀਡੀਓ ਕਹਿੰਦੇ ਅਸੀਂ ਫਿਰ ਪੂਰੀ ਵੇਖ ਲਈਦੀ ਜੇ ਰੇਟ ਕੀਤੇ ਹੁਣ।
ਉਹ ਸਰ ਵੀ ਉਹ ਆਪਣੇ ਲਿਆਂਦੇ ਲੁੰਦੇ ਹੁੰਦੇ ਪਸ਼ੂ ਯਾਰ, ਕਈ 100 ਪੱਟਦਾ ਹੁੰਦਾ ਹਨਾ, 100 ਤਰ੍ਹਾਂ ਦਾ ਹਨਾ, ਜਾਂ ਅਕਸਰ ਕੋਈ ਮਿਹਨਤ ਕਰਦਾ ਬੰਦਾ ਹਨਾ।
ਠੀਕ ਹੈ ਜੀ, ਠੀਕ ਹੈ ਬਾਈ। ਹਾਂ, ਕਈ ਵਾਰੀ ਵਪਾਰੀ ਵਪੂਰੀ ਲੈ ਕੇ ਜਾਂਦਾ ਹਨਾ।
ਹਾਂ ਹਾਂ ਹਾਂ।
ਹਾਂ, ਤੇ ਬਾਈ 5 ਨੰਬਰ ਵਾਲਾ ਜਿਹੜਾ ਜਾਨਵਰ ਆ,
ਉਹ ਨਹੀਂ ਸਰਵਿਆ ਦਿੰਦੇ, ਦੂਜਾ ਘਰੇ ਰੱਖਿਆ ਵਾ ਮੇਰਾ ਇਰਾਦਾ ਯਾਰ ਸੋਹਣਾ ਜਾਨਵਰ।
ਕੱਟਾ ਕੇ ਕੱਟੀ ਬਾਈ?
ਕੱਟੀ ਆ ਸਰਵੇ, ਬਹੁਤ ਜ਼ਿਆਦਾ ਚੰਗੀ ਹੈ।
ਕੱਟੀ ਐ ਵੀ ਦੇ ਦੇ ਯਾਰ, ਵੇਚ ਹੀ ਦੇਣੀ, ਤੂੰ ਹੋਰ ਲੈ ਆਈ ਕੋਈ।
ਹਾਂ ਹਾਂ ਹਾਂ। ਉਹ ਨਹੀਂ ਕੋਈ ਨਾ ਯਾਰ ਕਾਹਨੂੰ ਆਪਾਂ।
ਨਹੀਂ ਐ ਨਾ ਕਰ, ਦੇ ਦੇ, ਕੱਟੀ ਚੰਗੀ ਆ, ਦੇ ਦੇ।
ਉਹ ਨਹੀਂ ਇਹ ਦੂਜਾ ਫਿਰ ਕੋਈ ਨਾ ਗਾਂਹ ਮਨ ਬਣਾ ਲਾਂਗੇ ਤੇ ਪਰ
ਹੈਂ, ਆਹ ਕੱਟਾ ਵੀ ਦੇਣਾ ਬਾਈ? ਹੈਂ,
ਕੱਟਾ ਜਿਹੜਾ ਵੇਖ ਲਾ, ਊਂ ਤਾਂ ਮੁੰਡਾ ਕਹਿੰਦਾ ਹੀ ਰੱਖਣਾ ਹੈ।
ਕਿੰਨੇ ਚਿਰ ਦਾ ਇਹ?
ਇਹ ਵੀ ਇੱਥੇ ਜੀ ਮੰਨ ਕੇ ਚੱਲ ਸਵਾ ਕੁ ਸਾਲ ਦੇ, ਸਾਲ ਤੋਂ ਥੱਲੇ ਹੀ ਆ ਮੇਰੇ ਹਿਸਾਬ ਨਾਲ ਇਹ।
ਕਿਹੜੇ ਟੀਕੇ ਟੂਕੇ ਦਾ ਇਹਦਾ?
ਇਹਦਾ ਯਾਰ ਦੂਜਾ ਅਲਬਾਸ਼ ਦਾ ਹੈ, ਸੀਉਣ ਵੀ ਆਪਣੇ ਕੋਲੇ ਹੈਗਾ।
ਠੀਕ ਆ ਬਾਈ, ਆਪਣੇ ਘਰੇ ਹੀ ਪੈਦਾ ਹੋਇਆ।
ਹਾਂ, ਘਰੇ ਹੀ ਘਰੇ ਹੀ।
ਠੀਕ ਹੈ, ਕੱਟਾ ਚੰਗਾ ਹਨਾ, ਵੇਚ ਹੀ ਦੇਣਾ ਤੁਸੀਂ, ਰੱਖਣਾ ਰੁੱਖਣਾ ਦਾ ਕਾਹਦਾ ਤਾਂ ਗੱਲਾਂ ਵੀ ਰੱਖਣਾ ਇਹਨੇ ਨਾ ਹੈ ਕਿ ਨਹੀਂ।
ਹਾਂਜੀ।
ਸੂਤ ਲੱਗ ਗਿਆ ਜਦੋਂ ਧੱਕੇ ਚੜ ਗਿਆ ਕਿ ਨਹੀਂ ਬਾਈ ਬਾਬੇ?
ਸਰ ਹਾਂ ਚਲੋ ਗਾਂਹ ਮਹਾਰਾਜ ਨੇ ਜਿੱਥੋਂ ਦਾ ਦਾਣਾ ਪਾਣੀ ਇਹਦਾ ਹਨਾ, ਜਾਂ ਕੋਈ ਆਪਣੇ ਘਰ ਦਾ ਕਿ
ਹਾਂ ਨਾ ਸਹੀ ਗੱਲ ਆ ਬਾਈ, ਵੇਚ ਹੀ ਐ ਆ ਬਾਈ। ਬਾਬੇ ਮੈਂ ਆਪਾਂ ਨਹੀਂ ਰੱਖ ਸਕਦੇ ਪਸ਼ੂ ਚੰਗਾ, ਆਪਣੇ ਕੋਲ ਕਿਤੇ ਨਾ ਕਿਤੇ ਵੇਚ ਹੀ ਜਾਣਾ।
ਲਾਲਚ ਪੈਦਾ ਹੋ ਜਾਂਦਾ ਜੀ, ਜਿਹੜੀ ਗੱਲ ਆ ਵੱਡੀ ਗੱਲ ਤਾਂ ਇਉਂ ਲਾਲਚ ਪੈਦਾ ਹੋ ਜਾਂਦਾ ਹੈ।
ਹਾਂ, ਆਪਾਂ ਨਹੀਂ ਰੱਖ ਸਕਦੇ। ਹਾਂ, ਵਪਾਰੀ ਬੰਦੇ ਕੋਲੇ ਪਸ਼ੂ ਨਹੀਂ ਚੰਗਾ ਖੜ ਸਕਦਾ, ਆਪਾਂ ਜਿੰਨਾ ਮਰਜ਼ੀ ਰੱਖ ਲਾ ਵੀ ਮੰਨ ਲਾ ਇਹ ਰੀਤ ਆ, ਆਪਣੇ ਕੋਲ ਕਈ ਵਾਰੀ ਘਰ ਦੇ ਵੀ ਵੇਚੇ ਜਾਂਦੇ ਵਪਾਰ ਦੇ ਚੰਗੇ ਹਨਾ।
ਹਾਂਜੀ ਹਾਂਜੀ। ਹਾਂ, ਵੇਚੇ ਜਾਂਦੇ ਵੇਚੇ ਜਾਂਦੇ।
ਹਾਂ ਬਾਬੇ ਬਾਈ ਨੰਬਰ ਦੱਸਿਓ ਮਾੜਾ ਜਿਹਾ
ਨੰਬਰ 98727 16232।
ਜੀ, ਇੱਕ ਵਾਰੀ ਹੋਰ ਬੋਲ ਦਿਓ ਜੀ।
98727 16232।
ਜੀ ਠੀਕ ਹੈ ਬਾਈ, ਇਸ ਨੰਬਰ ਤੇ
ਇੱਕ ਸਰ ਮੈਂ ਹੋਰ ਬੇਨਤੀ ਕਰਦਾ ਮੈਂ, ਉਧਰ ਚਾਚੇ ਦੇ ਘਰੇ ਵੀ ਦੋ ਮੱਝਾਂ ਸੀ ਯਾਰ, ਨਾ ਸਾਈ ਪਾ ਕੇ ਬਾਈ ਬਣਾ ਬੰਦਿਆਂ ਨੂੰ ਮਾੜਾ ਜਿਹਾ, ਕਈ ਵਾਰੀ ਤੂੰ ਵੀ ਫੋਨ ਤੇ ਬੋਲਦੀ ਬਈ ਉਹ ਕੰਮ ਗਲਤ ਹੋ ਜਾਂਦਾ ਹੈ।
ਖੱਜਲ ਕਰਦੇ ਆ ਯਾਰ, ਯਾਰ 10-10 ਹਜ਼ਾਰ ਰੁਪਈਆ ਬਾਈ ਪਾ ਕੇ ਛੱਡ ਜਾਂਦੇ।
ਜਾਣੀ ਉਹ ਵੀ ਕਈ ਵਾਰੀ ਹੁਣ ਪਿਛਲੇ ਸੂਏ ਤੂੰ ਮੰਨਣਾ ਨਹੀਂ, ਅਸੀਂ ਘਰੇ ਮੈਂ ਚੋਲੀ ਆਪਾਂ ਜਿਹੜੀ ਉਹ ਮੇਲੇ 'ਚ ਲਗਾਏ ਸੀਗੇ ਤੇ ਸਾਈ ਪਾਤੀ, ਲੈਣ ਨਹੀਂ ਆਏ, ਅਸੀਂ ਕਿਹਾ ਅੱਜ ਆਉਂਦੇ ਭਲਕ ਆਉਂਦੇ, ਅੱਜ ਆਉਂਦੇ।
ਹਾਂ ਹਾਂ ਹਾਂ, ਵੱਡੀ ਮੈਂਹ ਜਿਹੜੀ ਆ, ਹਾਂ, ਖੱਜਲ ਕਰ ਦਿੰਦੇ ਪਏ ਆ।
ਹਾਂ, ਤੇ ਉਹ ਘਰੇ ਚੋਈ ਅਸੀਂ। ਹਾਂਜੀ।
ਇਹ ਬਈ ਪਤਾ ਨਹੀਂ ਕੀ ਗੱਲ ਆ, ਇੱਕ ਗੱਲ ਅੱਗੇ ਆਪਾਂ ਸੋਚਦੇ ਵੀ 1000 2000 ਛੱਡ ਜਾਂਦੇ ਚੱਲ, ਹੁਣ ਤਾਂ ਲੋਕ 10-10 ਹਜ਼ਾਰ ਰੁਪਈਆ ਸਾਈ ਛੱਡ ਜਾਂਦੇ, ਕੀ ਕਰ ਲਏ।
ਪਤਾ ਨਹੀਂ ਜ਼ਿਆਦਾ ਵੀ ਮੰਨ ਕੇ ਚਲੋ ਉਦੋਂ ਤਾਂ ਅਸੀਂ ਆਖਿਆ ਵੀ ਕਈ ਵਾਰੀ ਚਲੋ ਬੰਦਾ ਕੋਈ ਢਿੱਲਾ ਮੱਠਾ ਹੋ ਜਾਂਦਾ, ਕੋਈ 100 ਤਰ੍ਹਾਂ ਦਾ ਗੱਲਬਾਤ ਬਣ ਜਾਂਦੀ ਹੈ ਨਾ।
ਹਾਂ ਨਹੀਂ, ਤੁਹਾਨੂੰ ਦੱਸਦਾ ਗੱਲ ਇਹ ਨਾ ਬਾਈ ਕੀ ਚੱਕਰ ਆ, ਲੋਕ ਕਈ ਵਾਰੀ ਕਿਸੇ ਦੇ ਪਿੱਛੇ ਲੱਗ ਜਾਂਦੇ ਆ। ਹੁਣ ਜਿਵੇਂ ਤੂੰ ਜਾਨਵਰ ਲੈ ਲਿਆ ਬੱਬੇ ਬਾਈ, ਤੂੰ ਕਿਸੇ ਨੂੰ ਬੈਠੇ ਨੇ ਵੀਡੀਓ ਵਿਖਾਤੀ ਆ ਜਾਨਵਰ ਲੈ ਆਪਾਂ ਕਿਵੇਂ ਆ?
ਹਾਂਜੀ ਹਾਂਜੀ।
ਉਹਨੇ ਤੈਨੂੰ ਜਾ ਯਾਰ ਇਹ ਤਾਂ ਤੂੰ ਮਹਿੰਗੇ ਲੈ ਲਏ, ਉਹ ਬੰਦਾ ਉਹਦੇ ਘਰ ਤਾਂ 10,000 ਦਿੰਦਾ ਦਫਾ ਕਰ ਫੋਨ ਹੀ ਨਹੀਂ।
ਉਹ ਸਰ ਫਿਰ ਦੱਸ ਦੇਣਾ ਚਾਹੀਦਾ।
ਹਾਂ
ਹੁਣ ਮੰਨ ਕੇ ਚੱਲੋ ਵੀ ਪਸ਼ੂ ਤਾਂ ਮੱਝਾਂ ਤਾਂ ਵਿਕ ਜਾਣੀਆਂ,
ਹਾਂ ਵੇਖੀ ਇੱਕ ਤਾਂ।
ਪਰ ਅਗਲੇ ਨੂੰ ਵੀਡੀਓ ਤਾਂ ਬਣਾਉਣੀ ਪੈਂਦੀ ਦੂਰੀ ਯਾਰ ਵੀ ਕੱਲ ਨੂੰ ਅਗਲਾ ਕਹਿੰਦਾ ਹੈ ਨਾ।
ਹਾਂ ਸਹੀ ਗੱਲ ਆ ਜੀ।
ਹਾਂਜੀ।
ਤੇ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ, ਪਿੰਡ ਰੋਡੇ ਜ਼ਿਲ੍ਹਾ ਮੋਗਾ।